ਹਿੰਦ ਦੇ ਪੀਰ, ਹਿੰਦ ਦੇ ਪੀਰ ਦਾ ਰੌਲਾ ਪੈ ਗਿਆ ਉੱਥੇ ਵੀ ਹਿੰਦ ਦਾ ਪੀਰ ਤਾੜੀ ਵਜਾ ਕੇ ਜਾ ਰਿਹਾ, ਲਲਕਾਰ ਕੇ ਜਾ ਰਿਹਾ। ਮਹਾਰਾਜ ਸਾਹਿਬ ਚੌਰੀ ਨਹੀਂ ਗਏ, ਲੁਕ ਛਿਪ ਕੇ ਨਹੀਂ ਗਏ। ਜਦੋਂ ਕਿ ਅਸੀਂ ਭਾਈ ਜੀਵਨ ਸਿੰਘ ਜੀ ਦਾ ਹਰ ਸਿੱਖ, ਉਹ ਪੂਰਨ ਗੁਰੂ ਕੇ ਸਿੱਖ, ਕੁਰਬਾਨੀ ਵਾਲੇ ਸੂਰਬੀਰ ਧਰਮੀ ਯੋਧੇ ਸੀ, ਉਹਨਾਂ ਦਾ ਖਾਲਸਾ ਪੰਥ ਪੂਰਨ ਸਤਿਕਾਰ ਕਰਦਾ ਹੈ। ਮਜ਼੍ਹਬੀ ਪਤਾ ਕਿਉਂ ਕਿਹਾ ਜਾਂਦਾ? ਕਿ ਸਾਡਾ ਧਰਮ ਹੀ ਸਿੱਖ ਆ, ਸਾਡਾ ਮਜ਼੍ਹਬ ਹੀ ਸਿੱਖ ਆ, ਪੱਕੇ ਸਿੱਖ, ਉਹ ਸੀ ਮਜ਼੍ਹਬੀ ਹੀ ਸਿੱਖ।
ਪੱਕੇ ਸਿੱਖ ਮਤਲਬ। ਹਾਂਜੀ
ਸੋਢੀ ਵੰਸ਼ ਵੀ ਚੱਲਣਾ ਹੈ, ਖੱਤਰੀ ਵੰਸ਼ ਵੀ ਚੱਲਣਾ ਹੈ। ਮਹਾਰਾਜ ਸਾਹਿਬ ਨੇ ਛਤਰੀ ਕੋ ਪੂਤ ਹੋ ਬ੍ਰਾਹਮਣ ਕੋ ਨਾਹੇ, ਕਲਗੀਧਰ ਪਾਤਸ਼ਾਹ ਜੀ ਨੇ ਕਿਹਾ ਸੂਰਮੇ ਆ, ਲੜ ਮਰਨ ਵਾਲੇ ਆ।
ਜੀ। ਤੁਸੀਂ ਵੇਖ ਰਹੇ ਹੋ ਲੋਕਾਂ ਦੀ ਆਵਾਜ਼ ਟੀਵੀ ਚੈਨਲ, ਮੈਂ ਨਿਸ਼ਾਨ ਸਿੰਘ। ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ। ਸੋ ਪੰਜਾਬ ਦੇ ਰਾਜਨੀਤਿਕ ਅਤੇ ਧਾਰਮਿਕ ਮਸਲਿਆਂ ਬਾਰੇ ਤੁਹਾਨੂੰ ਜਾਣਕਾਰੀ ਦਿੰਦੇ ਰਹਿੰਦੇ ਹਾਂ। ਸੋ ਮਾਮਲਾ ਜੋ ਢਾਡੀ ਜਥਾ ਬੀਬੀ ਦਲੇਰ ਕੌਰ ਨੂੰ ਚਲਦੀ ਸਟੇਜ ਤੇ ਰੋਕਿਆ ਗਿਆ, ਉਹਨਾਂ ਨੂੰ ਜਲੀਲ ਕੀਤਾ ਗਿਆ, ਇਹ ਇਤਿਹਾਸ ਨਹੀਂ ਹੈ, ਤੁਸੀਂ ਸਟੇਜ ਤੇ ਗਲਤ ਪ੍ਰਚਾਰ ਕਰ ਰਹੇ ਹੋ। ਸੋ ਵਿਚਾਰ ਚਰਚਾ ਕਰਾਂਗੇ, ਮੇਰੇ ਨਾਲ ਜੁੜੇ ਨੇ ਪੰਥਕ ਆਗੂ ਭਾਈ ਬਲਵੰਤ ਸਿੰਘ ਗੋਪਾਲਾ ਸਾਹਿਬ। ਸੋ ਭਾਈ ਸਾਹਿਬ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਸੋ ਭਾਈ ਸਾਹਿਬ ਜੀ, ਪਹਿਲਾ ਸਵਾਲ ਇਹ ਹੈਗਾ ਕਿ ਜਿਸ ਤਰ੍ਹਾਂ ਸਾਹਿਬਜ਼ਾਦਿਆਂ ਦੇ ਸ਼ਹੀਦੀ ਦਿਹਾੜੇ ਲਗਾਤਾਰ ਚੱਲਦੇ ਹੈਗੇ ਨੇ ਤੇ ਉਹਨਾਂ ਨੂੰ ਮੁੱਖ ਰੱਖ ਕੇ ਸਮਾਗਮ ਚੱਲ ਰਹੇ ਹੈਗੇ ਨੇ, ਸੋ ਗੱਲ ਕਰੀਏ ਢਾਡੀ ਜਥਾ ਬੀਬੀ ਦਲੇਰ ਕੌਰ ਦਾ ਜੋ ਮਾਮਲਾ ਗਰਮਾਇਆ ਹੈ ਸੋਸ਼ਲ ਮੀਡੀਆ ਤੇ ਕਿ ਇਤਿਹਾਸ ਸਟੇਜ ਤੇ ਗਲਤ ਪ੍ਰਚਾਰਿਆ ਜਾ ਰਿਹਾ ਹੈ, ਜਿੰਨਾ ਉੱਥੇ ਹੋਇਆ ਸਭ ਕੁਝ ਤੁਹਾਨੂੰ ਪਤਾ ਹੀ ਹੈਗਾ, ਕੀ ਕਹੋਗੇ ਤੁਸੀਂ ਉਸ ਮਾਮਲੇ ਬਾਰੇ?
ਜੀ ਜੀ ਉਹ ਜੀ ਚੱਲਦੇ ਸਮਾਗਮ ਦੇ ਵਿੱਚ ਪਹਿਲੋਂ ਇੱਕ ਜਿਹੜਾ ਕੋਈ ਵੀ ਪੰਥ ਦਾ ਪ੍ਰਚਾਰਕ ਰਾਗੀ ਸਿੰਘ, ਢਾਡੀ ਸਿੰਘ ਜੋ ਲੱਗਿਆ ਹੁੰਦਾ,
ਹਾਂਜੀ
ਉਸ ਨੂੰ ਰੋਕਣਾ ਟੋਕਣਾ ਬਹੁਤ ਗਲਤ ਆ, ਕਿਉਂਕਿ ਗੁਰੂ ਪਾਤਸ਼ਾਹ ਦਾ ਦਰਬਾਰ ਲੱਗਿਆ ਹੁੰਦਾ।
ਜੀ,
ਦਰਬਾਰ ਦੇ ਵਿੱਚੋਂ ਕੋਈ ਸੰਗਤੀ ਤੌਰ ਤੇ ਉੱਠ ਕੇ ਗੁਰੂ ਕੇ ਢਾਡੀ ਨੂੰ, ਗੁਰੂ ਕੇ ਰਾਗੀ ਸਿੰਘ ਨੂੰ, ਗੁਰੂ ਕੇ ਪ੍ਰਚਾਰਕ ਸਿੰਘ ਨੂੰ ਕੋਈ ਵੀ ਰੋਕਦਾ ਹੈ, ਟੋਕਦਾ ਤੇ ਉਹ ਗੁਰੂ ਸਾਹਿਬ ਦਾ ਨਰਾਦਰ ਆ, ਗੁਰੂ ਕੀ ਸੰਗਤ ਦਾ ਅਪਮਾਨ ਆ ਗੁਰੂ ਦੀ ਹਜ਼ੂਰੀ ਵਿੱਚ,
ਜੀ ਹਾਂਜੀ ਭਾਈ ਸਾਹਿਬ
ਇੱਕ ਬੇਅਦਬੀ ਤੋਂ ਘੱਟ ਨਹੀਂ।
ਜੀ।
ਉਹਦੇ ਨਾਲ ਹੀ ਜਿਹੜੀ ਉੱਥੇ ਜੋ ਵੀ ਉਹਨਾਂ ਨੇ ਵਿਸ਼ਾ ਰੱਖਿਆ ਉੱਥੇ ਉਹਨਾਂ ਲੋਕਾਂ ਨੇ ਜਾਂ ਜਿਹੜੇ ਉੱਥੇ ਹਾਜ਼ਰ ਮੌਜੂਦ ਸੀ, ਵੇਖੋ ਕਿ ਬੜੀ ਸਪਸ਼ਟ ਗੱਲ ਆ ਭਾਈ, ਜਿੱਥੋਂ ਮਰਜ਼ੀ ਇਤਿਹਾਸ ਸ਼ੁਰੂ ਕਰ ਲਓ, ਚਮਕੌਰ ਸਾਹਿਬ ਦੇ ਵਿੱਚ ਕਲਗੀਧਰ ਪਾਤਸ਼ਾਹ ਦੇ ਨਾਲ ਚਾਰ ਸਾਹਿਬਜ਼ਾਦਿਆਂ ਦੇ ਸਮੇਤ ਪੰਜ ਪਿਆਰਿਆਂ ਦੇ ਚਾਲੀ ਸਿੰਘ ਆਏ ਨੇ।
ਜੀ।
ਤੇ ਲੜਕੇ ਗੁਰ ਕੇ ਗੁਰੂ ਕੇ ਸਿੱਖ ਉੱਥੇ ਸ਼ਹੀਦ ਹੋਏ ਆ। ਦੋ ਪਿਆਰੇ ਵੀ ਸਤਿਗੁਰੂ ਸਾਹਿਬ ਜੀ ਦੇ ਨਾਲ ਉੱਥੋਂ ਆਏ ਨੇ।
ਜੀ ਜੀ। ਮੈਂ ਇੱਕ ਗੱਲ ਤੁਹਾਡੇ ਨਾਲ ਸਾਂਝੀ ਕਰਨ ਲੱਗਿਆ ਵੀ ਕਿਹੜੀ ਸਟੇਜ ਤੇ ਪ੍ਰਚਾਰ ਕਰ ਰਹੇ ਸੀਗੇ?
ਇਹ ਤਾਂ ਮੈਂ ਸੋਸ਼ਲ ਮੀਡੀਆ ਤੇ ਸੁਣ ਰਿਹਾ ਹਾਂ, ਜੋ ਵੀ ਜਿੰਨਾ ਵੀ ਇੱਥੇ ਆਇਆ ਚੈਨਲਾਂ ਤੇ ਵਿਸਥਾਰ ਨਾਲ ਉਸ ਨਗਰ ਦਾ ਪਤਾ ਨਹੀਂ ਲੱਗ ਸਕਿਆ ਪਰ ਜਿੱਥੇ ਵੀ ਘਟਨਾ ਹੋਈ ਆ ਬਹੁਤ ਮਾੜੀ ਤੇ ਮੰਦਭਾਗੀ ਹੋਈ ਆ।
ਜੀ, ਜੀ,
ਜਿਹੜੀ ਆਪਾਂ ਗੱਲ ਕਰਦੇ ਪਏ ਆ ਵੀ ਚਾਲੀ ਸਿੰਘ ਸ਼ਹੀਦ ਹੋਏ, ਜਿਹਦੇ ਚੋਂ ਦੋ ਪਿਆਰੇ ਸਤਿਗੁਰੂ ਸਾਹਿਬ ਜੀ ਦੇ ਨਾਲ ਉੱਥੋਂ ਨਿਕਲੇ ਨੇ ਬਚ ਕੇ
ਹਾਂਜੀ ਜੀ।
ਠੀਕ ਆ ਜੀ। ਤੇ ਬੜਾ ਉਹਦੇ 'ਚ ਇਹ ਆ ਕਿ ਭਾਈ ਸੰਗਤ ਸਿੰਘ ਜੀ ਨੂੰ ਗੁਰੂ ਸਾਹਿਬ ਜੀ ਨੇ ਕਲਗੀ ਜਗਾ ਜਿਹੜਾ ਉੱਥੇ ਸੌਂਪਿਆ, ਆਪ ਸਜਾਇਆ। ਜਦੋਂ ਪੰਜ ਪਿਆਰਿਆਂ ਨੇ ਸਤਿਗੁਰੂ ਸਾਹਿਬ ਜੀ ਨੂੰ ਹੁਕਮ ਕੀਤਾ ਖਾਲਸੇ ਪੰਥ ਨੇ ਕਿ ਖਾਲਸੇ ਦਾ ਹੁਕਮ ਹੈ ਸਤਿਗੁਰੂ ਪਾਤਸ਼ਾਹ ਜੀ ਕਿ ਤੁਹਾਨੂੰ ਗੜ੍ਹੀ ਦੇ ਵਿੱਚੋਂ ਨਿਕਲ ਜਾਣਾ ਚਾਹੀਦਾ ਹੁਣ ਕਿਉਂਕਿ ਅਸੀਂ ਲੱਖਾਂ ਸਿੰਘ ਇੱਕ ਕਲਗੀਧਰ ਦਸ਼ਮੇਸ਼ ਪਿਤਾ ਗੁਰੂ ਗੋਬਿੰਦ ਸਿੰਘ ਸਾਹਿਬ ਨਹੀਂ ਤਿਆਰ ਕਰ ਸਕਦੇ
ਜੀ, ਜੀ,
ਪਰ ਤੁਹਾਡੀ ਵਿੱਚ ਇੰਨੀ ਸਮਰੱਥਾ ਹੈ ਕਿ ਤੁਸੀਂ ਲੱਖਾਂ ਆਪਦੇ ਵਰਗੇ ਸੂਰਮੇ, ਲੱਖਾਂ ਪੰਜ ਪਿਆਰੇ ਸਜਾ ਸਕਦੇ ਹੋ, ਲੱਖਾਂ ਸਿੰਘ ਤਿਆਰ ਕਰ ਸਕਦੇ ਹੋ, ਹਜ਼ਾਰਾਂ ਸਿੰਘ ਤਿਆਰ ਕਰ ਸਕਦੇ ਹੋ ਤੇ ਤੁਹਾਨੂੰ ਹੁਣ ਬੇਨਤੀ ਨਹੀਂ, ਆਪ ਜੀ ਨੇ ਕਿਹਾ ਸੀ ਕਿ ਜਦੋਂ ਪੰਜ ਸਿੰਘ ਇਕੱਠੇ ਹੋ ਕੇ ਹੁਕਮ ਲਾਉਣਗੇ ਉਹ ਹੁਕਮ ਤੋਂ ਕੋਈ ਬਾਹਰ ਨਹੀਂ ਜਾ ਸਕੇਗਾ ਸਤਿਗੁਰੂ ਪਾਤਸ਼ਾਹ ਜੀ ਹੁਣ ਤੁਹਾਨੂੰ ਖਾਲਸੇ ਪੰਥ ਦਾ ਹੁਕਮ ਹੈ, ਤੁਹਾਨੂੰ ਮੰਨਣਾ ਪਊ।
ਜੀ। ਜੀ।
ਉਸ ਵਕਤ ਸਤਿਗੁਰੂ ਕਲਗੀਧਰ ਪਾਤਸ਼ਾਹ ਜੀ ਨੇ ਚਮਕੌਰ ਦੀ ਗੜ੍ਹੀ ਵਿੱਚ ਭਾਈ ਸੰਗਤ ਸਿੰਘ ਜੀ ਨੂੰ ਕਲਗੀ ਜਗ੍ਹਾ ਦੇ ਕੇ ਦੁਸ਼ਮਣ ਨੂੰ ਭੁਲੇਖਾ ਪਾਉਣ ਲਈ ਮਹਾਰਾਜ ਸਾਹਿਬ ਉਹਨਾਂ ਨੂੰ ਉੱਥੇ ਛੱਡ ਕੇ ਤੇ ਆਪ ਮਹਾਰਾਜ ਸਾਹਿਬ ਲਲਕਾਰ ਕੇ ਦੁਸ਼ਮਣ ਨੂੰ ਤੁਰੇ ਨੇ ਫਿਰ ਉੱਥੋਂ।
ਜੀ
ਲੈ ਗੜੀਏ ਨੀ ਚੱਲੇ ਨੀ ਚੱਲੇ ਅਮਰ ਤੇਰੀ ਯਾਦ ਰਹੇ, ਇਹ ਮਹਾਰਾਜ ਨੇ ਤੁਕਾਂ ਚਾਰੀਆਂ ਨੇ। ਫਿਰ ਮਹਾਰਾਜ ਨੇ ਹਿੰਦ ਦਾ ਪੀਰ ਜਾ ਰਿਹਾ, ਤਾੜੀ ਵਜਾ ਕੇ ਸਤਿਗੁਰੂ ਪਾਤਸ਼ਾਹ ਜੀ ਨੇ ਦੱਸਿਆ, ਮੁਗਲਾਂ 'ਚ ਪਤਾ ਵੀ ਚੱਲਿਆ ਇਸ ਗੱਲ ਦਾ, ਰੌਲਾ ਵੀ ਪਿਆ ਜਦੋਂ ਹਿੰਦ ਦੇ ਪੀਰ ਹਿੰਦ ਦੇ ਪੀਰ ਦਾ ਰੌਲਾ ਪੈ ਗਿਆ ਉੱਥੇ ਵੀ ਹਿੰਦ ਦਾ ਪੀਰ ਤਾੜੀ ਵਜਾ ਕੇ ਜਾ ਰਿਹਾ, ਲਲਕਾਰ ਕੇ ਜਾ ਰਿਹਾ, ਮਹਾਰਾਜ ਸਾਹਿਬ ਚੌਰੀ ਨਹੀਂ ਗਏ, ਲੁਕ ਛਿਪ ਕੇ ਨਹੀਂ ਗਏ ਹਨਾ।
ਜੀ, ਜੀ,
ਤੇ ਜਿਹੜੀ ਗੱਲ ਉਹਨਾਂ ਉੱਥੇ ਖੜੇ ਜਿਹੜੇ ਜੋ ਵੀ ਵਿਅਕਤੀ ਉੱਥੇ ਆਏ ਨੇ ਸੰਗਤ ਵਿੱਚ, ਜਿਨ੍ਹਾਂ ਨੇ ਕਿਹਾ ਹੈ ਕਿ ਭਾਈ ਜੀਵਨ ਸਿੰਘ ਜੀ ਨੂੰ ਕਲਗੀ ਜਗਾ ਦਿੱਤਾ।
ਇਹ ਭਾਈ ਸਾਹਿਬ ਜਿਹੜਾ ਜਥੇ ਜਿਨ੍ਹਾਂ ਨੇ ਸਵਾਲ ਕੀਤੇ ਹੈਗੇ, ਪ੍ਰਸ਼ਨ ਚਿੰਨ੍ਹ ਲਾਏ ਨੇ, ਤੇਰਾਂ ਤੇਰਾਂ ਦਾ ਜਥਾ ਕੋਈ ਦੱਸਿਆ ਜਾ ਰਿਹਾ।
ਕਿੱਥੋਂ ਦਾ ਜੀ?
ਤੇਰਾਂ ਤੇਰਾਂ ਕੋਈ ਜਥਾ ਹੈਗਾ, ਤੇਰਾਂ ਤੇਰਾਂ ਦਾ।
ਚਲੋ ਜੀ, ਇਹ ਵੀ ਸਿੱਖ ਪੰਥ ਦਾ ਇੱਕ ਹਿੱਸਾ ਹੈ, ਤੇਰਾਂ ਤੇਰਾਂ ਗੁਰੂ ਨਾਨਕ ਸਾਹਿਬ ਦੇ ਸ਼ਬਦ ਨੂੰ ਲੈ ਕੇ ਸੰਗਤ ਪੰਥ ਮਾਣ ਰੱਖਦਾ ਹੈ ਅਸੀਂ ਇਹ ਜਿਹੜੀ ਬੇਨਤੀ ਆਪਾਂ ਕਰ ਰਹੇ ਹਾਂ ਨਾ, ਜਿਹੜੀ ਗੱਲਬਾਤ ਕਰ ਰਹੇ ਹਾਂ ਕਿ ਭਾਈ ਉੱਥੇ ਵਿਵਾਦ ਇਹ ਪਿਆ ਹੈ ਕਿ ਭਾਈ ਜੀਵਨ ਸਿੰਘ ਜੀ ਨੂੰ ਜਿਹੜੀ ਆ ਮਹਾਰਾਜ ਨੇ ਭਾਈ ਸੰਗਤ ਸਿੰਘ ਨੂੰ ਨਹੀਂ, ਭਾਈ ਜੀਵਨ ਸਿੰਘ ਜੀ ਨੂੰ ਮਹਾਰਾਜ ਨੇ ਕਲਗੀ ਜਗਾ ਦਿੱਤਾ ਉੱਥੇ, ਕਲਗੀ ਤੋੜਾ ਸਜਾਇਆ।
ਜੀ।
ਜਦੋਂ ਕਿ ਅਸੀਂ ਭਾਈ ਜੀਵਨ ਸਿੰਘ ਜੀ ਦਾ ਹਰ ਸਿੱਖ ਉਹ ਪੂਰਨ ਗੁਰੂ ਕੇ ਸਿੱਖ, ਕੁਰਬਾਨੀ ਵਾਲੇ ਸੂਰਬੀਰ ਧਰਮੀ ਯੋਧੇ ਸੀ, ਉਹਨਾਂ ਦਾ ਖਾਲਸਾ ਪੰਥ ਪੂਰਨ ਸਤਿਕਾਰ ਕਰਦਾ ਹੈ ਉਹਨਾਂ ਦੀ ਕੁਰਬਾਨੀ ਬੜੀ ਵੱਡੀ, ਸਤਿਗੁਰੂ ਪਾਤਸ਼ਾਹ ਜੀ ਦਾ ਸੀਸ ਲਿਆਏ ਨੇ।
ਜੀ।
ਉਹਨਾਂ ਨੂੰ ਸਤਿਗੁਰੂ ਨੇ ਕਿਹਾ ਰੰਗਰੇਟੇ ਗੁਰੂ ਕੇ ਬੇਟੇ, ਸੀਨੇ ਨਾਲ ਲਾਇਆ, ਮਹਾਰਾਜ ਸਾਹਿਬ ਨੇ ਬੜੇ ਵੱਡੇ ਵਰ ਬਖਸ਼ੇ ਆ। ਪਰ ਜੇ ਹੁਣ ਹਰ ਗੱਲ ਦੇ ਉੱਤੇ ਆਪਾਂ, ਮੈਂ ਹੁਣ ਇੱਕ ਗੱਲ ਬੜੀ ਸਾਫ਼ ਕਹਿਣ ਲੱਗਿਆ, ਹੁਣ ਜਿਹੜਾ ਸਾਡੇ ਸਿੱਖ ਪੰਥ ਦਾ ਹਿੱਸਾ ਮਜ਼੍ਹਬੀ ਸਿੱਖ ਜਿਹਨੂੰ ਕਹਿੰਦੇ ਆ, ਮਜ਼੍ਹਬੀ ਸਿੱਖ ਜਿਨ੍ਹਾਂ ਦਾ ਮਜ਼੍ਹਬ ਹੀ ਸਿੱਖ ਆ।
ਜੀ,
ਮਜ਼੍ਹਬੀ ਪਤਾ ਕਿਉਂ ਕਿਹਾ ਜਾਂਦਾ? ਕਿ ਸਾਡਾ ਧਰਮ ਹੀ ਸਿੱਖ ਆ, ਸਾਡਾ ਮਜ਼੍ਹਬ ਹੀ ਸਿੱਖ ਆ, ਪੱਕੇ ਸਿੱਖ, ਉਹ ਸੀ ਮਜ਼੍ਹਬੀ ਹੀ ਸਿੱਖ, ਹਨਾ।
ਪੱਕੇ ਸਿੱਖ ਮਤਲਬ
ਤੇ ਉਹ ਕਹਿੰਦੇ ਨੇ ਹੁਣ ਕਿ ਭਾਈ ਜਿਹੜਾ ਹੈ ਬਾਬਾ ਦੀਪ ਸਿੰਘ ਵੀ ਜਿਹੜੇ ਸੀ ਉਹ ਵੀ ਰੰਗਰੇਟਿਆਂ ਚੋਂ ਹੋਏ ਨੇ, ਜਿਹੜਾ ਬਾਬਾ ਸਰਦਾਰ ਹਰੀ ਸਿੰਘ ਨਲੂਆ ਵੀ ਰੰਗਰੇਟੇ ਹੋਏ ਨੇ, ਸਰਦਾਰ ਸ਼ਾਮ ਸਿੰਘ ਅਟਾਰੀ ਵੀ ਰੰਗਰੇਟੇ ਆ, ਮਹਾਰਾਜਾ ਰਣਜੀਤ ਸਿੰਘ ਵੀ ਰੰਗਰੇਟੇ ਆ। ਜਿਹੜੇ ਜਿਹੜੇ ਵੱਡੇ ਜਰਨੈਲ ਨੇ ਖਾਲਸਾ ਪੰਥ ਵਿੱਚ ਉਹ ਸਾਰਿਆਂ ਨੂੰ ਰੰਗਰੇਟੇ ਕਹਿੰਦੇ ਆ। ਇੱਥੇ ਆਣ ਕੇ ਸਤਿਗੁਰੂ ਪਾਤਸ਼ਾਹ ਜੀ ਨੇ ਤਾਂ ਦਾਤ ਜਾਤ ਗੋਤ ਰੱਖੀ ਨਹੀਂ, ਪਰ ਉਹਦੇ ਵਿੱਚ ਲਿਆ ਕੇ ਕਿਤੇ ਨਾ ਕਿਤੇ ਵਖਰੇਵੇਂ ਪੈਦਾ ਹੁੰਦੇ ਨੇ।
ਹਾਂਜੀ,
ਜ਼ਰੂਰ ਇਹ ਕਬੀਲੇ ਨਹੀਂ ਟੁੱਟਣੇ, ਜਾਤ ਗੋਤ ਨਹੀਂ ਟੁੱਟਦੀ
ਜੀ,
ਠੀਕ ਆ ਜੀ। ਜਦੋਂ ਕਬੀਲੇ ਚੱਲਦੇ ਆ, ਕਬੀਲਿਆਂ ਦੇ ਨਾਲ ਪਿਤਾ ਪੁਰਖੀ ਜਿਹੜਾ ਉਹ ਜਿਹੜੀ ਵੰਸ਼ ਆ, ਉਹ ਸਿਸਟਮ ਉਹ ਸਾਰਾ ਚੱਲਣਾ ਹੀ ਚੱਲਣਾ ਹੈ। ਸੋਢੀ ਵੰਸ਼ ਵੀ ਚੱਲਣਾ ਹੈ, ਖੱਤਰੀ ਵੰਸ਼ ਵੀ ਚੱਲਣਾ ਹੈ। ਮਹਾਰਾਜ ਸਾਹਿਬ ਨੇ ਛਤਰੀ ਕੋ ਪੂਤ ਹੋ ਬ੍ਰਾਹਮਣ ਕੋ ਨਾਹੇ, ਕਲਗੀਧਰ ਪਾਤਸ਼ਾਹ ਜੀ ਨੇ ਕਿਹਾ ਸੂਰਮੇ ਆ, ਲੜ ਮਰਨ ਵਾਲੇ ਆ।
ਹਾਂਜੀ,
ਉਹ ਖੱਤਰੀ ਬ੍ਰਾਹਮਣ ਨਹੀਂ ਕਿਹਾ ਸਤਿਗੁਰੂ ਪਾਤਸ਼ਾਹ ਜੀ ਨੇ, ਉੱਥੇ ਸੂਰਮੇ ਨੂੰ ਕਿਹਾ, ਛਤਰੀ ਸੂਰਮਾ ਲੜ ਮਰਨ ਵਾਲਾ।
ਹਾਂਜੀ,
ਛਤਰੀ ਕੋ ਪੂਤ ਹੋ ਬ੍ਰਾਹਮਣ ਕੋ ਨਾਹੇ ਤੇ ਇੱਥੇ ਜਿਹੜਾ ਹੈ, ਇੱਥੇ ਜੱਟ ਸਿੱਖਾਂ ਨੇ ਵੀ ਜਿਹੜਾ ਆ ਉਹ ਵੱਡਾ ਯੋਗਦਾਨ ਆ, ਮਜ਼੍ਹਬੀ ਸਿੱਖਾਂ ਦਾ ਵੀ ਕੁਰਬਾਨੀਆਂ ਕੀਤੀਆਂ, ਵੱਡਾ ਯੋਗਦਾਨ, ਲੜਾਈਆਂ ਲੜੀਆਂ ਇਹਨਾਂ ਨੇ ਪਰ ਰੰਗਰੇਟੇ ਸਿੱਖਾਂ ਨੂੰ ਬੇਨਤੀ ਹੈ ਇਹਨਾਂ ਭਰਾਵਾਂ ਨੂੰ ਕਿ ਬਿਨਾਂ ਮਤਲਬ ਤੋਂ ਸਾਰੇ ਹਰ ਚੱਕ ਕੇ ਜਿਹਨੂੰ ਮਰਜ਼ੀ ਆਪਾਂ ਚੱਕ ਕੇ ਰੰਗਰੇਟਾ, ਜਿੱਥੇ ਰੰਗਰੇਟਿਆਂ ਦਾ ਧਰਮ, ਰੰਗਰੇਟਿਆਂ ਦੀ ਕੁਰਬਾਨੀ ਉਹਨਾਂ ਨੂੰ ਰੱਖੋ, ਅਸੀਂ ਵੀ ਸਤਿਕਾਰ ਕਰਦੇ ਉਹਨਾਂ ਦਾ।
ਜੀ। ਜੀ। ਸਹੀ ਗੱਲ ਹੈ।
ਪਰ ਸਾਡੀਆਂ ਉਹ ਭੈਣਾਂ ਨੇ, ਉਹ ਬੀਬੀਆਂ ਨੇ, ਉਹ ਜਦੋਂ ਜਾਂ ਤਾਂ ਉਹਨਾਂ ਗਲਤ ਕੀਤਾ ਤਾਂ ਚੱਲਦੇ ਦੀਵਾਨ ਵਿੱਚ ਦੀਵਾਨ ਨੂੰ ਰੋਕਿਆ ਗਿਆ, ਉਹ ਭੈਣਾਂ ਨੂੰ ਜਲੀਲ ਕੀਤਾ ਗਿਆ, ਅਪਸ਼ਬਦ ਬੋਲੇ ਗਏ ਨੇ ਉਹਨਾਂ ਨੂੰ ਅਸੀਂ ਬੇਨਤੀ ਕਰਦੇ ਹਾਂ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਜੀ ਨੂੰ ਇਸ ਗੱਲ ਦਾ ਨਿਰਣਾ ਕੀਤਾ ਜਾਵੇ।
ਜੀ। ਜੀ
ਜੇ ਤੁਸੀਂ, ਮੈਂ ਇੱਕ ਹੋਰ ਬੇਨਤੀ ਅਗਲੀ ਕਰਾਂ, ਇਹ ਕਹਿੰਦੇ ਆ ਜੀ ਅਸੀਂ ਹੁਣ ਕਈ ਰੰਗਰੇਟੇ ਪਰਿਵਾਰ ਨੇ ਬਹੁਤ ਜ਼ਿਆਦੇ ਰੰਗਰੇਟੇ ਨੇ ਜਿਹੜੇ ਕਿ ਮੈਂ ਸੱਤਰ ਪਰਸੈਂਟ ਕਹੂੰਗਾ ਜਿਹੜੇ ਕਿ ਕ੍ਰਿਸਚਨ ਧਰਮ ਨੂੰ ਅਪਣਾਈ ਜਾਂਦੇ ਆ,
ਜੀ, ਹਾਂਜੀ,
ਗੁਰਦੁਆਰੇ ਛੱਡੀ ਜਾਂਦੇ ਆ, ਉਹ ਗਿਰਜਿਆਂ 'ਚ ਜਾਂਦੇ ਨੇ ਉਹ ਰਾਤ ਨੂੰ ਪਿੰਡਾਂ 'ਚ ਸੱਦ ਕੇ ਜਗਰਾਤੇ ਕਰਾਉਂਦੇ ਆ।
ਜੀ,
ਮੈਂ ਇਸ ਗੱਲ ਦੀ ਸਾਡੇ ਆ ਸਾਰੇ ਮਾਝੇ ਦੇ ਵਿੱਚ ਪਿੰਡਾਂ 'ਚ ਆਓ ਮੈਂ ਦਿਖਾ ਦਿੰਦਾ, ਥਾਂ ਥਾਂ ਤੇ ਗਿਰਜੇ ਬਣਾ ਲਏ। ਉਹ ਗਿਰਜੇ ਯਾਰ ਤੁਹਾਡਾ ਧਰਮ ਸੀ।
ਹੂੰ
ਇੱਕ ਬੰਨੇ ਤੁਸੀਂ ਕਹਿੰਦੇ ਹੋ ਕਿ ਅਸੀਂ ਮਹਾਰਾਜ ਕਲ, ਕਿਉਂਕਿ ਉਹਨਾਂ ਦੇ ਵਿੱਚੋਂ ਹੀ ਆਣਾ ਫਿਰ।
ਹਾਂਜੀ,
ਜੇ ਤਾਂ ਜੱਟ ਸਿੱਖ ਗਿਰਜਿਆਂ 'ਚ ਜਾਂਦੇ ਪਏ ਨੇ
ਜੀ,
ਜਿਹੜੇ ਅੰਮ੍ਰਿਤਧਾਰੀ ਨੇ, ਕਲਗੀਧਰ ਪਾਤਸ਼ਾਹ ਨੂੰ ਮੰਨਦੇ ਆ, ਦਸਵੇਂ ਪਾਤਸ਼ਾਹ ਨੂੰ, ਉਹਨਾਂ ਨੂੰ ਤੇ ਉਹਨਾਂ ਨੂੰ ਖਾਲਸੇ ਪੰਥ ਜੇ ਕੋਈ ਜਾਣਗੇ ਗਿਰਜਿਆਂ 'ਚ ਜਾਣਗੇ ਤੇ ਇੱਕ ਹਦਾਇਤ ਆ, ਜਿਹੜਾ ਜੇ ਕੋਈ ਨਿਰੰਕਾਰੀ ਆ, ਜੇ ਕੋਈ ਰਾਧਾ ਸੁਆਮੀ ਵਰਤ ਨੂੰ ਮੰਨਦਾ, ਜੇ ਕੋਈ ਸਰਸੇ ਵਾਲੇ ਕੋਲ ਗਿਆ ਹੈ ਪਖੰਡੀ ਨੂੰ, ਤੇ ਉਹਨਾਂ ਨੂੰ ਖਾਲਸੇ ਪੰਥ ਤੋਂ ਛੇਕਿਆ ਗਿਆ। ਪਤਾ ਇਸ ਗੱਲ ਦਾ ਨਾ ਆਪਾਂ ਨੂੰ ਸਾਰਿਆਂ ਨੂੰ ਉਹਨਾਂ ਦੀ ਪਿੰਡ 'ਚ ਕੋਈ ਸਾਂਝ ਨਹੀਂ ਰੱਖੀ ਜਾਂਦੀ।
ਜੀ।
ਇੱਕ ਬੰਨਾ ਕਰ ਲਿਆ ਜਾਂਦਾ ਉਹਨਾਂ ਨਾਲ। ਵੀ
ਗੋਪਾਲਾ ਸਾਹਿਬ, ਤੁਸੀਂ ਗੱਲ ਹੀ ਕੀਤੀ ਹੈ ਈਸਾਈ ਧਰਮ ਦੇ ਵਿੱਚ ਜਿਹੜੇ ਲੋਕ ਜਾ ਰਹੇ ਹੈਗੇ ਨੇ, ਕਈ ਤਾਂ ਜੱਟ ਸਿੱਖ ਵੀ ਜਾ ਕੇ ਉੱਥੇ ਪ੍ਰਚਾਰਕ ਬਣੇ ਹੋਏ ਵੱਡੇ।
ਜੇ ਬਣੇ ਆ ਤੇ ਫਿਰ ਉਹਨਾਂ ਨੂੰ ਕੱਢਿਆ ਵੀ ਗਿਆ ਹੈ, ਉਹਨਾਂ ਨੂੰ ਪੰਥ ਵਿੱਚ ਕੋਈ ਥਾਂ ਥੋੜ੍ਹਾ। ਉਹ ਗੁਰਦੁਆਰੇ ਸਾਹਿਬ ਆਣ ਕੇ ਕੀ ਉਹ ਪ੍ਰਚਾਰ ਕਰ ਸਕਦਾ?
ਜੀ
ਸਾਡੀ ਪੰਥ ਦੀ ਸਟੇਜ ਤੇ ਕੋਈ ਗੱਲ ਕਹਿ ਸਕਦਾ ਸਾਨੂੰ ਹੁਣ ਆਣ ਕੇ?
ਜੀ
ਉਹ ਪੰਜਾਂ ਪੈਰਾਂ 'ਚ ਲੱਗ ਸਕਦਾ? ਉਹ ਪੰਥ ਦੀ ਕਿਸੇ ਸਭਾ ਸੁਸਾਇਟੀ ਦੇ ਵਿੱਚ ਬੈਠ ਕੇ ਪੰਥ ਨੂੰ ਕੋਈ ਉਪਦੇਸ਼ ਦੇ ਸਕਦਾ ਉਹ ਬੰਦਾ? ਜਿਹੜਾ ਗਿਰਜੇ 'ਚ ਸਿੱਖ ਸਿੱਖ ਧਰਮ ਨੂੰ ਛੱਡ ਕੇ ਚਲੇ ਗਿਆ, ਉਹ ਚਲੇ ਗਿਆ।
ਜੀ ਜੀ।
ਉਹਦੇ ਲਈ ਰੋਟੀ ਬੇਟੀ ਮਿਲਣ ਵਰਤਨ ਸਭ ਕੁਝ ਖਤਮ। ਉਹ ਗਾਤਰਾ ਵੀ ਪਾਵੇ, ਉਹ ਗਿਰਜੇ 'ਚ ਵੀ ਜਾਵੇ।
ਉਹ ਭਾਈ ਸਾਹਿਬ ਜੀ, ਤੁਹਾ ਮੈਂ ਮੈਂ ਸਵਾਲ ਕਰਦਾ ਵੀ ਜਿਹੜੇ ਚਲੇ ਗਏ ਨੇ ਸਿੱਖ ਧਰਮ ਨੂੰ ਛੱਡ ਕੇ, ਉਹ ਦਸਤਾਰ ਵੀ ਸਜਾਉਂਦੇ ਹੈ, ਉਹਨਾਂ ਨੇ ਆਪਣੇ ਨਾਂ ਦੇ ਅੱਗੇ ਸਿੰਘ ਵੀ ਲਗਾਇਆ, ਫਿਰ ਕਿਉਂ?
ਇਹ ਤਾਂ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਜੀ ਨੂੰ ਡਿਸੀਜਨ ਲੈਣਾ ਚਾਹੀਦਾ। ਜਥੇਦਾਰ ਸਾਹਿਬ ਫੈਸਲਾ ਲੈਣ, ਪੰਥਕ ਸੰਪਰਦਾਵਾਂ ਇਕੱਤਰ ਹੋਣ, ਸਿੱਖ ਜਥੇਬੰਦੀਆਂ, ਜਿੰਨਾ ਇਹਨਾਂ ਦਾ ਬੋਲਬਾਲਾ ਵੱਧ ਗਿਆ ਈਸਾਈਆਂ ਦਾ, ਤੇ ਆਣ ਕੇ ਗਰੀਬ ਸਿੱਖਾਂ ਨੂੰ, ਕਿਰਤੀ ਸਿੱਖਾਂ ਨੂੰ ਕਲਾਵੇ 'ਚ ਲੈ ਰਹੇ ਨੇ।
ਜੀ
ਜਿਹੜੇ ਰੰਗਰੇਟੇ ਪਰਿਵਾਰ ਨੇ, ਕਿਰਤ ਕਰਨ ਵਾਲੇ ਪਰਿਵਾਰ ਨੇ, ਉਹਨਾਂ ਨੂੰ ਚੱਕ ਚੱਕ ਕੇ ਤੁਹਾਡੇ ਬੱਚੇ ਪੜ੍ਹਾ ਦਿਆਂਗੇ, ਤੁਹਾਨੂੰ ਉਹ ਦੇ ਦਿਆਂਗੇ, ਲਾਲਚ ਦੇ ਕੇ ਜੇ ਲੈ ਕੇ ਜਾ ਰਹੇ ਆ ਨਾ ਉਹ।
ਜੀ ਬਿਲਕੁਲ ਜੀ।
ਇਹ ਜਿਹੜਾ ਸਾਰਾ ਕੁਛ ਮੈਂ ਤਾਂ ਸਾਰੀਆਂ ਹੀ ਜਿਹੜੀਆਂ ਨਾ ਉਹ ਕਹਿੰਦੇ ਹੁੰਦੇ ਆ ਪਰਤਾਂ ਖੋਲਤੀਆਂ ਨੇ, ਕੁਛ ਵੀ ਨਹੀਂ ਲੁਕਾ ਕੇ ਰੱਖਿਆ ਵੀ ਕੱਲ੍ਹ ਨੂੰ ਕੋਈ ਇਹ ਨਾ ਕਹੇ ਬਲਵੰਤ ਸਿੰਘ ਆਪਣੇ ਕਬੀਲੇ ਦੀ ਕਰ ਗਿਆ ਤੇ ਦੂਜੇ ਬੰਨੇ। ਮੈਂ ਤਾਂ ਸਾਰਿਆਂ ਦਾ ਪੱਖ ਰੱਖਿਆ, ਮੈਂ ਕੋਈ ਲੁਕੇਸ਼ ਲੁਕ ਛਿਪ ਕੇ ਕੋਈ ਗੱਲ ਨਹੀਂ ਕੀਤੀ ਵੀ ਇੱਕ ਪੱਖ ਹੀ ਰੱਖੀ ਆ, ਬਰੋਬਰ ਤੇ ਰੱਖਿਆ।
ਜੀ
ਜਿਹੜਾ ਸਿੱਖ ਗਾਤਰਾ ਪਾ ਕੇ ਆਪਦੇ ਨਾਂ ਨਾਲ ਸਿੰਘ ਲਿਖਾਉਂਦਾ, ਉੱਥੇ ਜਦੋਂ ਜਾਂਦਾ ਜਿਹੜਾ ਜਿਹੜਾ ਉਹ ਜਿਹੜੇ ਉਹਨਾਂ ਦੇ ਜਿਹੜੇ ਨੇ ਹੈਗੇ ਨੇ ਪਾਦਰੀ ਪੂਦਰੀ ਜੇ ਜੋ ਵੀ ਇਹਨਾਂ ਦੇ ਈਸਾਈ ਧਰਮ ਦੇ, ਤੇ ਉੱਥੇ ਤਾਂ ਬੰਦੇ ਦਾ ਨਾਂ ਵੀ ਬਦਲ ਦਿੰਦੇ ਨੇ, ਉਹ ਸਿੰਘ ਤਾਂ ਰਹਿਣ ਹੀ ਨਹੀਂ ਦਿੰਦੇ।
ਹਾਂਜੀ।
ਜਿਹੜਾ ਪੱਕਾ ਈਸਾਈ ਬਣਦਾ ਉਹਨੂੰ ਕਹਿੰਦੇ ਈਸਾਈ ਮਤ ਦੇ ਵਿੱਚ ਸ਼ਾਮਲ ਹੋਇਆ ਤੇ ਆਪਦਾ ਨਾਂ ਅੱਜ ਤੋਂ ਬਾਅਦ ਸਿੰਘ ਨਹੀਂ ਰੱਖਣਾ। ਉਹ ਸਿੰਘ ਨਹੀਂ ਨਾਂ ਦਿੰਦੇ, ਨਾਂ ਨਾਂ ਦੇਣਾ। ਉਹ ਫਲਾਣਾ ਮਸੀਹ ਤੇ ਉਹ ਮਸੀਹ ਰਖਾਉਂਦੇ ਨੇ।
ਨਹੀਂ ਭਾਈ ਸਾਹਿਬ, ਇਹਨਾਂ ਦੇ ਜਿਹੜੇ ਨੇ ਇਹਨਾਂ ਦੇ ਪ੍ਰੋਗਰਾਮ ਹੁੰਦੇ ਨੇ, ਉਹਦੇ 'ਚ ਦਸਤਾਰਾਂ ਕਈ ਲੋਕਾਂ ਨੇ ਸਜਾਈਆਂ ਹੁੰਦੀਆਂ ਤੇ ਵਿੱਚ ਕਰਦੇ ਆ, ਪ੍ਰੋਗਰਾਮ 'ਚ ਹੁੰਦੇ ਆ ਉਹ।
ਫਿਰ ਮਾੜੀ ਗੱਲ ਆ ਨਾ ਜੀ ਉਹ। ਮੈਂ ਤਾਂ ਕਹਿੰਦਾ ਲਾਹਨਤ ਹੈ ਜਿਹੜੇ ਫਿਰ ਆਪਦਾ ਧਰਮ ਛੱਡ ਕੇ ਕਿਸੇ ਦੇ ਧਰਮ ਦੇ ਵਿੱਚ ਪ੍ਰਵੇਸ਼ ਕਰਦੇ ਜਾਂਦੇ ਆ।
ਚਲੋ ਭਾਈ ਸਾਹਿਬ, ਆਪਾਂ ਉਸੇ ਮਾਮਲੇ ਤੇ ਆਉਣੇ ਆ ਦੁਬਾਰਾ, ਜਿਹੜਾ ਬੀਬੀ ਦਲੇਰ ਕੌਰ ਦਾ ਜਿਹੜਾ ਮਾਮਲਾ ਉੱਭਰਿਆ ਸੀਗਾ, ਤੁਸੀਂ ਕਿਵੇਂ ਸਮਝਦੇ ਹੋ ਬਈ ਬੀਬੀ ਦਲੇਰ ਕੌਰ ਜੀ ਸਹੀ ਆਪਣੇ ਪ੍ਰਚਾਰ ਕਰ ਰਹੀ ਹੈ ਜਾਂ ਜਿਨ੍ਹਾਂ ਨੇ ਜਿਨ੍ਹਾਂ ਨੇ ਵਿਰੋਧ ਕੀਤਾ?
ਬਿਲਕੁਲ ਬੀਬੀ ਜੀ ਸਹੀ ਨੇ, ਬਿਲਕੁਲ ਬੀਬੀ ਜੀ ਸਹੀ ਨੇ, ਬੀਬੀ ਜੀ ਇੱਕਦਮ ਸਹੀ ਆ।
ਜੀ।
ਸਿੱਖ ਧਰਮ ਦੇ ਪ੍ਰਚਾਰਕ ਨੇ, ਸ੍ਰੀ ਅਕਾਲ ਤਖਤ ਸਾਹਿਬ ਤੋਂ ਪ੍ਰਮਾਣਿਤ ਨੇ, ਪੰਥ ਮਰਜ਼ਾਦਾ ਨੂੰ ਪ੍ਰਮਾਣਿਤ ਨੇ, ਸਤਿਕਾਰਯੋਗ ਬੀਬੀਆਂ ਦਾ ਢਾਡੀ ਜਥਾ, ਉਹ ਥਾਂ ਥਾਂ ਤੇ ਜਾਂਦੇ ਆ, ਸਮਾਗਮ ਕਰਦੇ ਆ, ਸੰਗਤਾਂ ਉਹਨਾਂ ਨੂੰ ਸੰਗਦੀਆਂ ਸੁਣਦੀਆਂ, ਵੱਡੀ ਗਿਣਤੀ 'ਚ ਵਿਦੇਸ਼ਾਂ ਵਿੱਚ ਵੀ ਜਾਂਦੇ ਉਹ ਤੇ।
ਫਿਰ ਜਿਨ੍ਹਾਂ ਨੇ ਸਵਾਲ ਚੁੱਕੇ ਆ, ਤੁਹਾਨੂੰ ਉਹ ਗਲਤ ਲੱਗਦੇ ਫਿਰ?
ਬਿਲਕੁਲ ਗਲਤ ਨੇ ਜੀ।
ਜੀ
ਜਦੋਂ ਸਾਡੇ ਜਿਨ੍ਹਾਂ ਨੂੰ ਇਤਿਹਾਸ ਤੋਂ ਜਿਹੜੇ ਜਾਣੂ ਹੀ ਨਹੀਂ ਗਏ, ਭਾਈ ਸੰਗਤ ਸਿੰਘ ਜੀ ਨੂੰ ਕਲਗੀਧਰ ਪਾਤਸ਼ਾਹ ਜੀ ਨੇ ਅੱਜ ਵੀ ਚਾਲੀ ਸਿੰਘਾਂ ਦਾ, ਮੈਂ ਤੁਹਾਨੂੰ ਹੁਣੇ ਡਿਟੇਲ ਭੇਜ ਦਿੰਦਾ ਚਾਲੀ ਸਿੰਘ।
ਜੀ
ਸੋ ਇਸ ਕਰਕੇ ਬੀਬੀ ਜੀ ਜਿੱਥੇ ਵੀ ਨੇ ਉਹ ਬਿਲਕੁਲ ਸਹੀ ਨੇ, ਜੋ ਵੀ ਉਹਨਾਂ ਕਿਹਾ ਦਰੁਸਤ ਕਿਹਾ, ਇਤਿਹਾਸ ਤੋਂ ਜਾਣੂ ਨੇ। ਉਹਨਾਂ ਕੋਈ ਇਤਿਹਾਸਕ ਸਾਖੀ ਨਹੀਂ ਸੁਣਾਈ, ਚਮਕੌਰ ਦੀ ਗੜ੍ਹੀ ਦਾ ਉਹਨਾਂ ਨੇ ਸਾਕਾ ਵਰਣਨ ਕੀਤਾ, ਇਤਿਹਾਸ ਸੁਣਾਇਆ।
ਉੱਥੇ ਇਤਿਹਾਸ ਨੂੰ ਉੱਠ ਕੇ ਟੋਕਣ ਲੱਗ ਪੈਂਦੇ ਨੇ, ਜਿਨ੍ਹਾਂ ਨੂੰ ਇਤਿਹਾਸ ਤੋਂ ਅਣਜਾਣ ਨੇ ਜਿਹੜੇ ਬੰਦੇ।
ਜੀ।
ਇਹ ਜਿਹੜੀ ਗਲਤ ਗੱਲ ਆ ਉਹਨੂੰ ਗਲਤ ਕਵਾਂਗੇ, ਸਹੀ ਨੂੰ ਸਹੀ ਕਵਾਂਗੇ। ਇਹ ਜਿਹੜਾ ਵਿਵਾਦ ਆ ਦੁਖਦਾਈ ਆ, ਨਹੀਂ ਹੋਣਾ ਚਾਹੀਦਾ। ਅਸੀਂ ਤਾਂ ਬੇਨਤੀ ਕਰਦੇ ਹਾਂ ਸ੍ਰੀ ਅਕਾਲ ਤਖਤ ਸਾਹਿਬ ਜੀ ਨੂੰ ਇਸ ਵਿੱਚ ਪਏ ਕੇ ਇਹ ਸਾਰੇ ਕਾਸੇ ਦਾ ਜਿਹੜਾ ਨਿਤਾਰਾ ਹੀ ਕਰ ਦੇਣਾ ਚਾਹੀਦਾ ਕਿ ਅੱਜ ਤੋਂ ਬਾਅਦ ਇੱਕ ਫੈਸਲਾ ਕਰਨ ਸਿੱਖ ਸੰਪਰਦਾਵਾਂ ਨੂੰ ਬੁਲਾ ਕੇ ਕਿ ਜਿਹੜਾ ਵੀ ਸਿੱਖ ਧਰਮ ਤੋਂ ਪਾਸੇ ਜਾਂਦਾ ਉਸ ਨੂੰ ਵੀ ਦੇਖਿਆ ਜਾਵੇ ਤੇ ਜਿਹੜਾ ਇਤਿਹਾਸ ਨੂੰ ਤੋੜ ਮਰੋੜ ਕੇ ਜਿਹੜਾ ਆ ਗਲਤ ਨਾ ਰੰਗਤ ਦਿੱਤੀ ਜਾਵੇ, ਇਤਿਹਾਸ ਨੂੰ ਨਾ ਵਿਗਾੜਿਆ ਜਾਵੇ।
ਜੀ।
ਜਿਹੜੇ ਸ਼ਹੀਦ ਨੇ ਉਹ ਸਤਿਕਾਰਯੋਗ ਨੇ, ਜਿੱਥੇ ਜਿੱਥੇ ਜਿਹੜੇ ਜਿਹੜੇ ਸਿੰਘ ਦੀ ਸ਼ਹਾਦਤ ਆ ਉਹ ਸਤਿਕਾਰਯੋਗ ਆ, ਤੇ ਨਾਂ ਨਹੀਂ ਕਦੀ ਬਦਲੇ ਜਾਂਦੇ, ਇਤਿਹਾਸ ਨਹੀਂ ਕਦੀ ਬਦਲੇ ਜਾਂਦੇ ਹੁੰਦੇ ਭਾਈ ਸਾਹਿਬ।
ਠੀਕ ਹੈ ਗੋਪਾਲਾ ਸਾਹਿਬ ਜੀ, ਅਗਲਾ ਸਵਾਲ ਹੈਗਾ ਵੀ ਜਿਵੇਂ ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਜਨਮ ਦਿਹਾੜਾ ਕਦੀ ਤਾਂ ਪੰਜ ਜਨਵਰੀ ਨੂੰ ਆ ਜਾਂਦਾ ਤੇ ਕਦੀ ਅੱਗੇ ਪਿੱਛੇ ਵੀ ਕਰ ਦਿੰਦੇ, ਇਹ ਕਿਉਂ, ਮਸਲਾ ਕੀ ਹੈਗਾ?
ਇਹ ਜੀ ਸਾਰੇ ਪੰਥ ਦਾ ਮਸਲਾ ਜੀ, ਮੈਂ ਹੁਣ ਇਕੱਲਾ ਕੀ ਦੱਸ ਸਕਦਾ ਇੱਥੇ।
ਜੀ।
ਇਹ ਤਾਂ ਸਾਰੀ ਕੌਮ ਇਹਦੇ ਤੇ ਨਿਰਣਾ ਕਰੇ। ਇੱਕ ਦਿਨ ਤਰੀਕਾਂ ਜਿੰਨਾ ਚਿਰ ਸਿੱਖਾਂ ਦਾ ਆਪਦਾ ਭਾਈ ਸਾਹਿਬ ਕੈਲੰਡਰ ਨਹੀਂ ਨਾ ਬਣਦਾ। ਮੈਂ ਗੱਲ ਲਿਆਉਣਾ ਆਜ਼ਾਦੀ ਤੇ,
ਜੀ।
ਜਿਹੜੀਆਂ ਗੁਲਾਮ ਕੌਮਾਂ ਹੁੰਦੀਆਂ ਨਾ ਉਹਨਾਂ ਦਾ ਕੋਈ ਘਰ ਘਾਟ ਨਹੀਂ ਹੁੰਦਾ, ਉਹਨਾਂ ਦਾ ਕੁਛ ਨਹੀਂ ਕੋਈ ਉਹਨਾਂ ਦੇ, ਫਿਰ ਉਹ ਆਪਦੇ ਦਿਨ ਦਿਹਾੜ ਵੀ ਉਹ ਕਿਸੇ ਦੇ ਰਹਿਮੋ ਕਰਮ ਤੇ ਹੀ ਮਨਾ ਸਕਦੇ।
ਜੀ। ਜੀ।
ਅਸੀਂ ਠੀਕ ਹੈ, ਅਸੀਂ ਆਪਣੇ ਤੌਰ ਤੇ ਮਨਾਉਣੇ ਆ, ਬਹੁਤ ਕੁ- ਕੁਰਬਾਨੀਆਂ ਕੀਤੀਆਂ, ਸਭ ਕੁਛ ਆ, ਪਰ ਜਿੰਨਾ ਚਿਰ ਕੋਈ ਕੌਮ ਆਜ਼ਾਦ ਨਾ ਹੋਵੇ ਉਨਾ ਚਿਰ ਉਹਦਾ ਕੁਛ ਨਹੀਂ ਹੁੰਦਾ।
ਜੀ।
ਪਹਿਲੋਂ ਘਰ ਬਣਨਾ ਜ਼ਰੂਰੀ ਹੈ, ਪਹਿਲੋਂ ਦੇਸ਼ ਜ਼ਰੂਰੀ ਹੈ। ਦੇਸ਼ ਬਣਿਆ ਵਿਧਾਨ ਬਣੂਗਾ, ਵਿਧਾਨ ਬਣਿਆ ਮੁੜ ਕੇ ਉਹ ਵਿਧਾਨ ਦੇ ਮੁਤਾਬਕ ਸਾਰੇ ਜਿਹੜੇ ਦਿਨ ਦਿਹਾੜ ਬੰਨੇ ਜਾਣਗੇ, ਉਹ ਰਹੁ ਰੀਤਾਂ ਕਾਇਮ ਕੀਤੀਆਂ ਜਾਣਗੀਆਂ, ਮਰਜ਼ਾਦਾਵਾਂ ਕੀਤੀਆਂ ਕਾਇਮ, ਧਰਮ ਆਪਣੇ ਜਗ੍ਹਾ ਤੇ ਧਰਮ ਨੂੰ ਕਾਇਮ ਰੱਖਿਆ ਜਾਊਗਾ, ਉਹ ਸ੍ਰੀ ਅਕਾਲ ਤਖਤ ਸਾਹਿਬ ਦੇ ਅਧੀਨ ਹੋਊਗਾ। ਜਿਹੜਾ ਇਹ ਖਾਲਸਾ ਰਾਜ ਜਦੋਂ ਵੀ ਖਾਲਸੇ ਪੰਥ ਦਾ ਬੋਲਬਾਲਾ ਕਾਇਮ ਹੋਊਗਾ, ਇਹ ਚੀਜ਼ਾਂ ਉਦੋਂ ਜਾ ਕੇ ਸਥਾਪਿਤ ਹੋਣੀਆਂ ਨੇ। ਆਹ ਨਿੱਕੀਆਂ ਨਿੱਕੀਆਂ ਜਿਹੜੀਆਂ ਸਾਡੇ ਵਿੱਚ ਅੱਜ ਵੀ ਆ, ਜਿਵੇਂ ਆ ਹੁਣ ਵੀ ਆ ਜਿਹੜਾ ਅੱਜ ਆਪਾਂ ਜਿਹੜੇ ਤੇ ਵਿਸ਼ੇ ਤੇ ਗੱਲ ਕਰਦੇ ਪਏ ਆ, ਭਾਈ ਸੰਗਤ ਸਿੰਘ, ਭਾਈ ਜੀਵਨ ਸਿੰਘ, ਇਹ ਸਾਰੇ ਝਗੜੇ ਝਮੇਲੇ ਇਹ ਗੁਲਾਮੀ ਦੀਆਂ ਨਿਸ਼ਾਨੀਆਂ ਨੇ।
ਹਾਂਜੀ।
ਜਿਹੜਾ ਦੁਸ਼ਮਣ ਹੁੰਦਾ ਹੈ ਬਹੁਤ ਕੁਛ ਕਰਾਉਂਦਾ।
ਜੀ।
ਦੁਸ਼ਮਣ ਨੇ ਕਿਸੇ ਵੀ ਧਰਮ ਨੂੰ ਉਹਨਾਂ ਨੇ ਵੱਧਦਾ ਵੇਖ ਕੇ, ਖਾਲਸੇ ਪੰਥ ਦੇ ਧਰਮ ਦੀਆਂ ਰਹੁ ਰੀਤਾਂ ਨੂੰ ਵੇਖ ਕੇ ਉਹ ਤੋੜਨ ਦਾ ਯਤਨ, ਕਿਉਂਕਿ ਉਹਨਾਂ ਦਾ ਆਪਣਾ ਇਤਿਹਾਸ ਕੋਈ ਮਿਥਿਹਾਸਕ ਨੇ।
ਹੂੰ।
ਹਿੰਦੂ ਧਰਮ ਬਹੁਤਾਤ ਮਿਥਿਹਾਸ ਆ, ਉਹਦਾ ਆਪਣਾ ਕੋਈ ਮੁੱਢ ਕਦੀਮ ਨਹੀਂ ਹੈਗਾ।
ਜੀ।
ਸਾਡਾ ਤਾਂ ਸਭ ਕੁਛ ਪਿਤਾ ਪੁਰਖੀ ਆ, ਬੰਸਾਵਲੀਆਂ ਗੁਰੂ ਘਰਾਂ 'ਚ ਸਾਡੇ ਕੋਲ ਪਈਆਂ ਨੇ, ਇਤਿਹਾਸ ਆ, ਮੇਲੇ ਲੱਗਦੇ ਆ, ਦਿਨ ਤਿਉਹਾਰ ਮਨਾ ਰਹੇ ਹਾਂ ਅਸੀਂ।
ਜੀ।
ਤੇ ਉਹ ਚਾਹੁੰਦੇ ਸਾਡਾ ਕੁਛ ਨਹੀਂ ਹੈਗਾ, ਸਿੱਖਾਂ ਦਾ ਵੀ ਕੁਛ ਨਾ ਬਣੇ।
ਜੀ।
ਇਸ ਕਰਕੇ ਇਹ ਚੀਜ਼ਾਂ ਨੇ, ਜਿੰਨਾ ਚਿਰ ਖਾਲਸਾ ਪੰਥ ਆਪਣੇ ਘਰ-ਬਾਰ ਦਾ ਮਾਲਕ ਨਹੀਂ ਬਣ ਜਾਂਦਾ।
ਹੂੰ।
ਮੈਂ ਨਾ ਇੱਕ ਛੋਟੀ ਜਿਹੀ ਵਿੱਚ ਇੱਕ ਨਿੱਕਾ ਜਿਹਾ ਇੱਕ ਦੋ ਕੁ ਲਾਈਨਾਂ ਦਾ ਇੱਕ ਬੰਦ ਵੀ ਸੁਣਾ ਦਿਆਂ।
ਹਾਂਜੀ।
ਬੜਾ ਇੱਕ ਕਵੀ ਨੇ ਲਿਖਿਆ ਹੈ ਉਹਨਾਂ ਕਿਹਾ, ਬਹੁੜੀ ਵੇ ਕਲਗੀ ਵਾਲਿਆ ਕੋਈ ਦੇਸ਼ ਨਾ ਸਾਡਾ, ਸੁਪਨਾ ਪੁਰੀ ਆਨੰਦ ਦਾ ਬੇਨੂਰ ਦਰਾਡਾ, ਬਹੁੜੀ ਵੇ ਕਲਗੀ ਵਾਲਿਆ ਕੋਈ ਦੇਸ਼ ਨਾ ਸਾਡਾ।
ਜੀ, ਜੀ।
ਜਦੋਂ ਕਿਸੇ ਕੌਮ ਦਾ ਕੋਈ ਆਪਣਾ ਦੇਸ਼ ਨਾ ਨਾ ਹੋਵੇ, ਉਦੋਂ ਤੋਂ ਗੁਰੂ ਅੱਗੇ ਵਾਸਤੇ ਪਾਉਂਦੇ ਆ। ਹੁਣ ਜਿਵੇਂ ਨਿਊਜ਼ੀਲੈਂਡ ਦੇ ਵਿੱਚ ਉੱਥੇ ਉਹ ਵਿਵਾਦ ਪਿਆ, ਤੇ ਜੇ ਆਪਣੀ ਧਰਤੀ, ਆਪਣਾ ਰਾਜ, ਆਪਣੀ ਜ਼ਮੀਨ, ਅਸੀਂ ਕਿਉਂ ਵਿਦੇਸ਼ਾਂ ਜਾਈਏ?
ਜੀ।
ਅਸੀਂ ਆਪਣੀ ਧਰਤੀ ਤੇ ਸਾਨੂੰ ਕੋਈ ਮਨਾਉਣੋਂ, ਆਪਣੇ ਦਿਨ ਤਿਉਹਾਰ ਮਨਾਉਣ ਤੋਂ ਕੋਈ ਰੋਕ ਸਕਦਾ? ਹੁਣ ਵੀ ਜਿਹੜੇ ਆ ਨਿੱਕੇ ਨਿੱਕੇ ਵਖਰੇਵੇਂ ਪੈਂਦੇ ਆ, ਇਹ ਇਹ ਗੁਲਾਮੀ ਦੀਆਂ ਨਿਸ਼ਾਨੀਆਂ ਨੇ। ਜਦੋਂ ਕੌਮ ਆਜ਼ਾਦ ਹੋਊਗੀ, ਆਪਣੇ ਕੈਲੰਡਰ, ਆਪਣੇ ਦਿਨ ਤਿਉਹਾਰ ਆਪੇ ਬਣਾ ਲਵੇਗੀ।
ਜੀ।
ਹਾਂ।
ਗੋਪਾਲਾ ਸਾਹਿਬ ਜੀ, ਜਿਸ ਤਰ੍ਹਾਂ ਵੀਹ ਦਸੰਬਰ ਤੋਂ ਲੈ ਕੇ ਅਠਾਈ ਦਸੰਬਰ ਤੱਕ ਸ਼ਹੀਦੀ ਦਿਹਾੜੇ ਮਨਾਏ ਜਾਂਦੇ ਹੈ ਤੇ ਸੰਗਤ ਜਿਹੜੀ ਅੱਖਾਂ ਨਮ ਕਰਕੇ ਸ਼ਹੀਦਾਂ ਨੂੰ ਯਾਦ ਕਰਦੀ ਹੈ। ਦੂਜੇ ਪਾਸੇ ਸਾਡੇ ਈਸਾਈ ਵੀਰ ਹੈਗੇ ਨੇ ਜਿਹੜੇ ਪੱਚੀ ਦਸੰਬਰ ਨੂੰ ਕ੍ਰਿਸਮਸ ਤੇ ਢੋਲ ਢਮੱਕੇ ਵਜਾਉਂਦੇ ਤੇ ਜਨਮ ਦਿਨ ਮਨਾਉਂਦੇ ਆ। ਇੱਥੇ ਫਿਰ ਵਿਰੋਧ ਵੀ ਹੁੰਦਾ ਇੱਕ ਦੂਜੇ ਦਾ, ਕਈ ਜਗ੍ਹਾ ਘਟਨਾਵਾਂ ਵੀ ਹੁੰਦੀਆਂ, ਕਿਵੇਂ ਵੇਖਦੇ ਹੋ?
ਉਹਨਾਂ ਦਾ ਦਿਨ ਉਹਨਾਂ ਨੂੰ ਮੁਬਾਰਕ ਸਾਡੇ ਸਾਨੂੰ ਮੁਬਾਰਕ।
ਜੀ।
ਅਸੀਂ ਤਾਂ ਆਪਣੇ ਸ਼ਹੀਦਾਂ ਦੀ ਯਾਦ, ਜਿਹੜਾ ਸਿੱਖ ਆ ਉਹ ਕਿਸੇ ਦੇ ਚੱਕਰ 'ਚ ਪੈਂਦਾ ਹੀ ਨਹੀਂ।
ਹਾਂਜੀ
ਜੋ ਮਨਾਉਂਦੇ ਆ, ਪਹਿਲੀ ਗੱਲ ਤਾਂ ਉਹਨਾਂ ਨੂੰ ਕਿਸੇ ਗੁਰਦੁਆਰੇ ਸਾਹਿਬ ਲਾਗੇ ਢੋਲ ਢਮੱਕਾ ਨਹੀਂ ਕਰਨਾ ਚਾਹੀਦਾ।
ਜੀ ਜੀ।
ਜਿੱਥੇ ਸਾਹਿਬਜ਼ਾਦਿਆਂ ਦੀ ਤਸਵੀਰ ਲੱਗੀ ਆ, ਉੱਥੇ ਉਹਨਾਂ ਦਾ ਲਾਗੇ ਪ੍ਰੋਗਰਾਮ ਦੇ ਨਹੀਂ ਹੋਣੀ ਚਾਹੀਦੀ।
ਜੀ।
ਸੈਂਟਾ ਕਲੋਜ਼ ਜੋ ਵੀ ਉਹ ਬਣਾਉਂਦੇ ਨੇ, ਉਹ ਅੱਜ ਕੱਲ੍ਹ ਬਣਾਉਂਦੇ ਆ ਆਪਦਾ, ਉਹ ਨਹੀਂ ਲਾਉਣੇ ਚਾਹੀਦੇ।
ਹਾਂਜੀ, ਜੀ।
ਜਿੱਥੇ ਸਾਹਿਬਜ਼ਾਦਿਆਂ ਦੀਆਂ ਤਸਵੀਰਾਂ ਵੇਖ ਲੱਗ ਰਹੀਆਂ ਨੇ, ਜਿੱਥੇ ਜੋੜ ਮੇਲੇ ਗੁਰੂ ਘਰਾਂ ਦੇ ਲਾਗੇ, ਸਾਡੇ ਧਾਰਮਿਕ ਸਥਾਨਾਂ ਦੇ ਲਾਗੇ, ਹੋਰ ਜਿਹੜੇ ਜਿੱਥੇ ਕਿ ਸਕੂਲ ਕਾਲਜ ਨੇ ਸਿੱਖਾਂ ਦੇ ਬੱਚਿਆਂ ਦੇ, ਉਹਨਾਂ ਦੇ ਵਿੱਚ ਇਹੋ ਜਿਹੇ ਪ੍ਰੋਗਰਾਮ ਸਾਨੂੰ ਰੋਕਣੇ ਚਾਹੀਦੇ ਆ। ਸਾਡੀ shiromani gurdwara ਪ੍ਰਬੰਧਕ ਕਮੇਟੀ ਧਰਮ ਦੀ ਸੰਸਥਾ ਹੈ, ਇਹ ਇੰਨੇ ਲੰਬੇ ਸਮੇਂ ਤੋਂ ਇਹ ਇਹ ਚੀਜ਼ਾਂ 'ਤੇ ਗੌਰ ਕਰੇ।
ਜੀ।
ਸ਼੍ਰੋਮਣੀ ਕਮੇਟੀ ਦਾ ਫਰਜ਼ ਬਣਦਾ ਪਿੰਡਾਂ 'ਚ ਅੱਜ ਨੂੰ ਇਹ ਇਹ ਗਲਤੀਆਂ shiromani gurdwara ਪ੍ਰਬੰਧਕ ਕਮੇਟੀ ਦੀਆਂ, ਜਿਹਦੇ ਕੋਲ ਪੰਦਰਾਂ ਸੌ ਕਰੋੜ ਰੁਪਈਏ ਦਾ ਸਾਲਾਨਾ ਬਜਟ ਆ,
ਜੀ। ਜੀ।
ਕੀ ਕਰਦੀ shiromani gurdwara ਪ੍ਰਬੰਧਕ ਕਮੇਟੀ? ਸੁੱਤੀ ਆ? ਉਹ ਪਿੰਡਾਂ ਦੇ ਵਿੱਚ ਸਮਾਗਮ ਕਰਦੇ, ਅਸੀਂ ਕਿਉਂ ਨਹੀਂ ਥਾਂ ਥਾਂ ਤੇ ਸ਼ਹੀਦੀ ਦਿਹਾੜੇ ਪਿੰਡਾਂ ਦੇ ਵਿੱਚ ਉੱਥੇ ਰੋਕੇ ਵੀ ਇਹ ਗੁਰਦੁਆਰਿਆਂ ਦੇ ਲਾਗੇ, ਖਾਲਸਾ ਯੂਨੀਵਰਸਿਟੀਆਂ ਦੇ ਵਿੱਚ, ਖਾਲਸਾ ਕਾਲਜਾਂ ਦੇ ਵਿੱਚ, ਜਿੱਥੇ ਖਾਲਸਾ ਅਦਾਰੇ ਨੇ, ਉੱਥੇ ਇਹੋ ਜਿਹੀਆਂ ਚੀਜ਼ਾਂ ਰੋਕੀਆਂ ਜਾਣ।
ਜੀ
ਉਹ ਜਿੱਥੇ ਉਹਨਾਂ ਆਪਦੇ ਗਿਰਜਿਆਂ ਦੇ ਵਿੱਚ ਉਹ ਮਨਾਉਣ, ਉਹਨਾਂ ਨੂੰ ਮੁਬਾਰਕ ਉਹਨਾਂ ਦਾ ਦਿਨ,
ਜੀ।
ਠੀਕ ਆ। ਜਿੱਥੇ ਬਹੁਤਾਤ ਸਿੱਖਾਂ ਦੀ ਪਿੰਡਾਂ ਦੇ ਵਿੱਚ ਬਹੁਤਾਤ ਵਸੋਂ ਆ, ਉੱਥੇ ਉਹ ਨਾ ਮਨਾਉਣ ਦੇਣ। ਇਹ ਸਿੱਖਾਂ ਦੀ ਵੀ ਫਰਜ਼ ਬਣਦਾ, ਸਾਡਾ ਐਡਾ ਵੱਡਾ ਧਿਆਨ ਆ ਦੇਣੇ ਆ, ਅਸੀਂ ਨੂੰ ਕਿਸੇ ਨੂੰ ਰੋਕਦੇ ਨਹੀਂ ਮਨਾਉਣੋਂ, ਪਰ ਜਿੱਥੇ ਉਹਨਾਂ ਦੇ ਬਣੇ ਨੇ ਗਿਰਜੇ, ਉਹਨਾਂ 'ਚ ਮਨਾਉਣ ਜਾ ਕੇ ਉਹਨਾਂ ਨੂੰ ਮੁਬਾਰਕ ਉਹਨਾਂ ਦੇ ਦਿਨ,
ਜੀ। ਸਹੀ ਗੱਲ ਹੈ
ਬਿਲਕੁਲ। ਪਰ ਜਿੱਥੇ ਸਾਡੇ ਸ਼ਹੀਦਾਂ ਦੇ ਦਿਨ ਚੱਲਦੇ, ਉਹਨਾਂ ਦੇ ਵਿੱਚ ਅਸੀਂ ਕਿਸੇ ਨੂੰ ਇਸ ਤਰ੍ਹਾਂ ਦਾ ਵਿਘਨ ਨਹੀਂ ਪਾਉਣ ਦੇਵਾਂਗੇ ਤੇ ਨਾ ਹੀ ਉਹਨਾਂ ਨੂੰ ਰਲਗੱਡ ਹੋਣ ਦੇਵਾਂਗੇ ਇਹੋ ਜਿਹੇ ਕਿਸੇ ਸਮਾਗਮ ਦੇ ਵਿੱਚ।
ਭਾਈ ਸਾਹਿਬ ਜੀ, ਇੱਕ ਮੈਂ ਅਖੀਰਲਾ ਸਵਾਲ ਕਰਦਾ ਵੀ ਜਿਸ ਤਰ੍ਹਾਂ ਅੰਮ੍ਰਿਤ ਦਾ ਬਾਟਾ ਤਿਆਰ ਕੀਤਾ ਸੀ ਗੁਰੂ ਗੋਬਿੰਦ ਸਿੰਘ ਨੇ, ਬਾਟਾ ਵੀ ਇੱਕ ਸੀ, ਪੰਜ ਪਿਆਰੇ ਵੀ ਇੱਕ ਸੀਗੇ ਹੈਗੇ। ਹੁਣ ਇੱਥੇ ਜਿਹੜਾ ਵਿਵਾਦ ਪਿਛਲੇ ਸਮੇਂ 'ਚ ਉੱਠਦਾ, ਕਈ ਵਾਰੀ ਨਾਨਕਸਰ ਦੀ ਗੱਲ ਹੁੰਦੀ ਹੈ ਵੀ ਬਾਟਾ ਜਿਹੜਾ ਜਿਹੜੇ ਮਜ਼੍ਹਬੀ ਸਿੱਖ ਨੇ ਉਹਨਾਂ ਦਾ ਬਾਟਾ ਵੱਖਰਾ ਹੁੰਦਾ ਹੈ, ਜੱਟ ਸਿੱਖਾਂ ਦਾ ਬਾਟਾ ਵੱਖਰਾ ਹੁੰਦਾ ਹੈ। ਕਈ ਜਗ੍ਹਾ ਤੁਸੀਂ ਵੀ ਗੱਲਬਾਤ ਸੁਣੀ ਹੈ, ਵਿਵਾਦ ਉੱਠਿਆ ਹੈ।
ਜੀ।
ਮੈਂ ਤਾਂ ਦਮਦਮੀ ਟਕਸਾਲ 'ਚ ਪੜ੍ਹਿਆ, ਦਮਦਮੀ ਟਕਸਾਲ ਦੇ ਵਿੱਚ ਇੱਕ ਹੀ ਬਾਟਾ ਤਿਆਰ ਕਰਦੇ ਆ ਜੀ।
ਹਾਂਜੀ ਜੀ।
ਠੀਕ ਹੈ ਜੀ। ਤੇ ਇੱਥੇ ਹੁਣ ਸ੍ਰੀ ਅਕਾਲ ਤਖਤ ਸਾਹਿਬ ਦੇ ਹੈਡ ਗ੍ਰੰਥੀ ਰਹੇ ਨੇ ਸਿੰਘ ਸਾਹਿਬ, ਉਹ ਰੰਗਰੇਟਿਆਂ ਚੋਂ ਮਜ਼੍ਹਬੀ ਸਿੰਘ ਹੋਏ ਨੇ।
ਜੀ।
ਗਿਆਨੀ ਉਹਨਾਂ ਦਾ ਨਾਂ ਸੀ, ਮੇਰੇ ਮੂੰਹ ਅੱਗੇ ਫਿਰਦਾ, ਹਰਿਮੰਦਰ ਸਾਹਿਬ ਦੇ ਗਿਆਨੀ ਜਸਵਿੰਦਰ ਸਿੰਘ ਜੀ, ਉਹ ਰੰਗਰੇਟੇ ਸਿੱਖ ਸੀ।
ਹਾਂਜੀ, ਅੱਛਾ ਜੀ।
ਦਰਬਾਰ ਸਾਹਿਬ ਦਾ ਹੈਡ ਗ੍ਰੰਥੀ ਮਜ਼੍ਹਬੀ ਸਿੱਖ ਬਣਦਾ ਆ, ਸ੍ਰੀ ਅਕਾਲ ਤਖਤ ਸਾਹਿਬ ਦਾ ਹੈਡ ਗ੍ਰੰਥੀ ਮਜ਼੍ਹਬੀ ਸਿੱਖ ਬਣ ਜਾਂਦਾ ਆ। ਇਹਦੇ 'ਚ ਕੋਈ ਗੱਲ ਨਹੀਂ। ਸਿੱਖ ਧਰਮ ਦੇ ਮਹਾਰਾਜ ਸਾਹਿਬ ਨੇ ਤੇ ਖਾਲਸੇ ਪੰਥ ਦੇ ਵਖਰੇਵਾਂ ਰੱਖਿਆ ਹੀ ਨਹੀਂ ਕਦੀ, ਇਹ ਵਖਰੇਵਾਂ ਰੱਖਦੇ ਆ।
ਫਿਰ ਜਿਹੜੀ ਜਗ੍ਹਾ ਦੋ ਬਾਟੇ ਲੱਗਦੇ, ਕਿਉਂ ਲਾਉਂਦੇ ਆ ਲੋਕ?
ਜਿਹੜੇ ਬਣਾਉਂਦੇ ਆ ਉਹਨਾਂ ਨੂੰ ਸਵਾਲ ਕੀਤਾ ਜਾਵੇ। ਦਮਦਮੀ ਟਕਸਾਲ 'ਚ ਮੈਂ ਪੜ੍ਹਿਆ, ਜੋ ਦਮਦਮੀ ਟਕਸਾਲ ਦੇ ਮਰਜ਼ਾਦਾ ਮੁਤਾਬਕ ਆ, ਸੰਤ ਵੱਡਿਆਂ ਮਹਾਂਪੁਰਖਾਂ ਤੋਂ ਸੰਤ ਬਾਬਾ ਗੁਰਬਚਨ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਮਹਾਂਪੁਰਖਾਂ ਦਾ ਖਾਲਸਾ ਜੀਵਨ ਪੜ੍ਹ ਲਓ। ਸੰਤ ਬਾਬਾ ਕਰਤਾਰ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਮਹਾਂਪੁਰਖਾਂ ਨੇ ਚਿੱਟਾ ਚੋਲਾ ਉਹਨਾਂ ਦੀ ਜੀਵਨੀ ਦੇ ਉੱਤੇ ਲਿਖੀ, ਉੱਥੇ ਵੀ ਮਹਾਂਪੁਰਖਾਂ ਨੇ ਬਹੁਤ ਸਾਰਾ ਵਰਣਨ ਕੀਤਾ ਉਹਨਾਂ ਦੀਆਂ ਕਥਾ ਦੇ ਵਿੱਚ ਆ। ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਨੇ ਬਹੁਤ ਸਾਰੇ ਜਿਹੜੇ ਸਿੰਘ ਸੀ ਨਾਲ, ਕਈ ਮਜ਼੍ਹਬੀ ਸਿੰਘ ਸੰਤਾਂ ਦੇ ਨਾਲ ਸ਼ਹੀਦੀਆਂ ਦਿੱਤੀਆਂ ਨੇ, ਲੜ ਕੇ ਜੂਝ ਕੇ ਸ਼ਹੀਦ ਹੋਏ ਨੇ।
ਜੀ।
ਸੰਤ ਬਾਬਾ ਠਾਕੁਰ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਮਹਾਂਪੁਰਖ, ਬਾਬਾ ਜੀ ਮਹਾਂਪੁਰਖਾਂ ਵਾਲੇ ਮੈਂ ਜਥੇ 'ਚ ਪੜ੍ਹਿਆ। ਬਾਬਾ ਠਾਕੁਰ ਸਿੰਘ ਜੀ ਮਹਾਂਪੁਰਖਾਂ ਦੇ ਸਮੇਂ ਦੇ ਵਿੱਚ ਵਿਦਿਆਰਥੀ ਰਿਹਾ ਮੈਂ ਲੰਬਾ ਸਮਾਂ, ਸੋਲਾਂ ਸਾਲ ਮੈਂ ਦਮਦਮੀ ਟਕਸਾਲ 'ਚ ਵਿਦਿਆਰਥੀ ਰਿਹਾ।
ਜੀ ਜੀ।
ਲੇਕਿਨ ਦਮਦਮੀ ਟਕਸਾਲ 'ਚ ਇਹੋ ਜਿਹਾ ਵਖਰੇਵਾਂ ਨਹੀਂ ਗਾ ਬਾਟੇ ਵਾਲਾ। ਲੰਗਰ ਵੀ ਇੱਕੋ ਪੰਗਤ ਦੇ ਵਿੱਚ, ਅੰਮ੍ਰਿਤ ਵੀ ਇੱਕ ਬਾਟੇ ਵਿੱਚ।
ਜੀ।
ਨਾ ਕੋਈ ਵਿਦਿਆਰਥੀ, ਜੇ ਵਿਦਿਆਰਥੀ gurbani ਪੜ੍ਹ ਰਹੇ ਉੱਥੇ ਵੀ ਬਰੋਬਰ ਦੀ। ਹੁਣ ਜਿਹੜਾ ਰਵਿਦਾਸੀਆ ਸਿੱਖ ਹੋਇਆ, ਜਿਨ੍ਹਾਂ ਨੂੰ ਚਮਿਆਰ ਸਿੱਖ ਆਖਦੇ ਨੇ, ਤੇ ਭਾਈ ਬੇਅੰਤ ਸਿੰਘ ਸ਼ਹੀਦ ਸਿੱਖ ਕੌਮ ਦਾ ਜਿਹਨੇ ਏਡੀ ਵੱਡੀ ਸ਼ਹਾਦਤ ਦਿੱਤੀ, ਉਹ ਰਵਿਦਾਸੀਆ ਸਿੱਖ ਹੀ ਆ।
ਹਾਂਜੀ, ਜੀ।
ਉਹਦਾ ਸ੍ਰੀ ਅਕਾਲ ਤਖਤ ਸਾਹਿਬ ਤੇ ਸ਼ਹੀਦੀ ਦਿਹਾੜਾ ਮਨਾਉਂਦੀ ਕੌਮ, ਏਡਾ ਵੱਡਾ ਕੌਮ ਦਾ ਸ਼ਾਨੇ ਮਤਾ ਸ਼ਹੀਦ ਆ।
ਹਾਂਜੀ।
ਜੇ ਦਮਦਮੀ ਟਕਸਾਲ ਦੇ ਹੈੱਡ ਗ੍ਰੰਥੀ ਗਿਆਨੀ ਗ੍ਰੰਥੀ ਗੁਰਦੀਪ ਸਿੰਘ ਜੀ, ਉਹ ਰਵਿਦਾਸੀਏ ਸਿੱਖ ਸੀ। ਦਮਦਮੀ ਟਕਸਾਲ ਨੇ ਹੈੱਡ ਗ੍ਰੰਥੀ ਬਣਾਏ ਸੰਤ ਬਾਬਾ ਜਰਨੈਲ ਸਿੰਘ ਜੀ ਨੇ।
ਜੀ
ਸਤਿਕਾਰਯੋਗ ਬਾਬਾ ਠਾਕੁਰ ਸਿੰਘ ਜੀ ਮਹਾਂਪੁਰਖਾਂ ਦੇ ਸਮੇਂ ਤੱਕ ਉਹ ਦਮਦਮੀ ਟਕਸਾਲ ਦੇ ਹੈੱਡ ਗ੍ਰੰਥੀ ਰਹੇ ਨੇ। ਅੱਜ ਉਹ ਵਿਦੇਸ਼ ਦੇ ਵਿੱਚ ਨੇ, ਇੰਗਲੈਂਡ 'ਚ ਰਹਿ ਕੇ ਸਿੱਖੀ ਦਾ ਪ੍ਰਚਾਰ ਕਰਦੇ।
ਜੀ।
ਇਹੀ ਜਿਹੜੀ ਆ ਇਹ ਜੇ ਸੀਨਾ ਬਸੀਨਾ ਕਲਗੀਧਰ ਪਾਤਸ਼ਾਹ ਦਮਦਮੀ ਟਕਸਾਲ ਵੱਲੋਂ ਇਹੋ ਜਿਹੀ ਕੋਈ ਨਹੀਂ ਗੀ। ਜਿਹੜੀਆਂ ਸੰਪਰਦਾਵਾਂ ਸਾਡੀਆਂ ਜੇ ਕੋਈ ਵਖਰੇਵੇਂ ਆ ਤੇ ਉਹ ਸ੍ਰੀ ਅਕਾਲ ਤਖਤ ਸਾਹਿਬ ਤੇ ਜਾ ਕੇ ਵਿਚਾਰ ਲੈਣੇ ਚਾਹੀਦੇ ਆ ਜਥੇਬੰਦੀਆਂ ਨੂੰ। ਇਹ ਤਾਂ ਉਹੀ ਉੱਥੇ ਗੱਲ ਆ ਗਈ ਨਾ, ਜਿੰਨਾ ਚਿਰ ਖਾਲਸਾ ਪੰਥ ਇੱਕ ਨਿਸ਼ਾਨ ਇੱਕ ਤਖਤ ਦੇ ਥੱਲੇ ਇੱਕ ਰਾਜ ਭਾਗ ਦੇ ਥੱਲੇ ਇਕੱਤਰ ਨਹੀਂ ਹੁੰਦਾ, ਓਨਾ ਚਿਰ ਇਹ ਵਖਰੇਵੇਂ ਤਾਂ ਜਿਹੜੀਆਂ ਰਾਜਨੀਤਿਕ ਤੇ ਜਿਹੜੀਆਂ ਦੁਸ਼ਮਣ ਜਮਾਤਾਂ ਨੇ ਉਹ ਤਾਂ ਹਮੇਸ਼ਾ ਵਖਰੇਵੇਂ ਪਾਉਣ ਲਈ ਉਹ ਸਦਾ ਇਸ ਤਰ੍ਹਾਂ ਕਰਦੇ ਰਹਿਣਗੇ।
ਠੀਕ ਹੈ ਜੀ ਜੀ।
ਇਹ ਗੁਲਾਮੀ ਦੀਆਂ ਨਿਸ਼ਾਨੀਆਂ ਨੇ।
ਸੋ ਭਾਈ ਸਾਹਿਬ ਜੀ, ਤੁਸੀਂ ਬੀਬੀ ਦਲੇਰ ਕੌਰ ਜੀ ਦੇ ਮਾਮਲੇ ਤੇ ਗੱਲਬਾਤ ਕੀਤੀ ਹੈਗੀ, ਸਮਾਂ ਦਿੱਤਾ, ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।